ਉਹ ਵਿੱਚ ਦੇਖੋ।
ਤਰਪਾਲ Ertiga ਦੀ ਲਈ ਆ ਜਾਨ ਉਹਨੇ।
ਹਾਂ।
ਪਰ Ertiga ਤੇ ਟਰੈਵਲ ਦਾ ਸਮਾਨ ਰੱਖ ਲਿਆ।
ਸਾਰੇ ਇੱਕ ਵਾਰੀ ਫੇਰ ਕਰਨ ਲੱਗੇ, ਜੇ ਦੁਬਾਰਾ ਆ ਗਏ ਤੇ ਦੇ ਦੀਂ ਮੇਰਾ ਭਰਾ, ਠੀਕ ਆ? ਭਰਾਵਾ ਫੇਰ ਸਾਈਡ ਤੇ ਲਾ ਲਾ, ਸੈਂਟਰ ਚ ਕਾਹਦੀ?
ਇਹਦੇ ਪਿੱਛੇ ਕੋਈ ਲਾਈਟ ਲਾ ਲਾ। ਦਾਂ ਦਾਂ ਦੇ ਦੋ ਬਲਬ ਹੋਣੇ।
ਤੇ ਬਾਈ ਗੱਲਬਾਤ ਹੈਗੀ ਇਦਾਂ, ਆਪਾਂ ਜਾਣਾ ਵਾ ਚੰਡੀਗੜ੍ਹ। CNG ਵਾਲੀਆਂ ਗੱਡੀਆਂ ਦੇਖੋ, ਲਾਈਨ ਲੱਗੀ ਹੋਈ, ਉਹ ਉੱਥੋਂ ਸ਼ੁਰੂ ਹੁੰਦੀ ਆ, ਇੱਥੋਂ ਤੱਕ ਐਨ ਲਾਈਨ ਲੱਗੀ ਹੋਈ। ਉਹ ਲੋ, ਉਧਰ ਹੈਲੋ ਹੁਣੀ ਵੀ ਆ ਗਏ ਆ। ਅੱਜ ਕੀ ਗੱਲ, ਪੂਰਾ ਖੁਸ਼ ਲੱਗਦੇ ਆ। ਸਹੀ ਆ, ਚਲੋ ਬੈਠੀਏ। ਤੇ ਗੱਡੀ ਚਲਾ ਰਹੇ ਆ ਆਪਣੇ ਨਿਰਮਲ ਭਾਈ ਹੁਣੀ। ਹੋਰ ਭਾਈ, ਸਤਿ ਸ੍ਰੀ ਅਕਾਲ।
7.5 ਪੈ ਗਈ ਭਾਈ।
ਮੈਂ ਵੀ ਨਵਾਂ ਹੀ ਆ CNG ਦੇ ਮਾਮਲੇ 'ਚ, ਆਪਣੇ ਕੋਲ ਵੀ ਜ਼ਿਆਦਾ ਡੀਜ਼ਲ ਗੱਡੀ ਰਹੀ ਆ।
ਕਿੰਨਾ ਸਿਲੰਡਰ, ਵੱਡਾ ਸਿਲੰਡਰ ਹੈ?
ਪਤਾ ਨਹੀਂ, ਸਾਨੂੰ ਨਹੀਂ ਪਤਾ ਭਰਾਵਾ, ਅਸੀਂ
ਕਿੰਨੇ ਦੀ ਪਈ? 600 ਦੀ, ਛੋਟਾ ਸਿਲੰਡਰ ਹੀ ਆ।
ਪਹਿਲੇ ਦਿਨ ਹੀ ਭਰਾਉਣ ਡਏ ਆ।
ਯਾਰ, 750 ਦੀ ਪੈਂਦੀ ਹੁੰਦੀ, 664 ਤੇ ਸਿਲੰਡਰ ਤਾਂ ਅੱਧਾ ਹੀ ਹੋਇਆ ਪਿਆ ਸੀ, ਮਤਲਬ ਖਤਮ ਹੀ ਹੋਇਆ ਪਿਆ ਸੀ। ਕੀ ਚੱਕਰ?
ਪ੍ਰੈਸ਼ਰ ਫੁੱਲ ਹੀ ਸੀ, ਪ੍ਰੈਸ਼ਰ ਦੇ ਹਿਸਾਬ ਨਾਲ ਤਾਂ ਪੈ ਗਈ ਹੈ।
ਆਹ ਦੇਖ ਲਈ ਚੰਗਾ।
ਉਹ ਹੋ ਗਏ। ਲਓ ਵੀ ਬਾਈ, CNG ਹੁਣੀ ਭਰਾ ਲਏ ਆ, ਚੱਲੀਏ ਹੁਣ। ਹਾਲੇ ਇਹਦੇ ਹੱਥ ਹਵਾ ਵੀ ਭਰਾਉਣੀ ਆ, ਕਿਉਂਕਿ ਇੱਧਰਲੇ ਟਾਇਰ 'ਚ ਹੋਈ ਪਈ ਆ ਹਵਾ ਘੱਟ। ਆਪ ਹੀ ਭਰ ਲਈਦੀ ਆ ਆਪ। ਭਾਊ ਹੁਣੀ ਤੇ ਬਿਜ਼ੀ ਲੱਗਦੇ ਆ ਮੇਰੇ ਹਿਸਾਬ ਨਾਲ। ਚਲੋ ਵੀ ਇੱਧਰਲੇ ਟਾਇਰ 'ਚ ਕੱਲੀ ਘੱਟ ਸੀਗੀ, ਇੱਧਰ ਰਹਿਣ ਦਿੰਨੇ ਆ। ਭਾਈ ਉੱਧਰਲੇ 'ਚ ਹੀ ਆ ਕੱਲੀ, ਉੱਧਰ ਭਰ ਲਈ ਆ। ਤੇ ਬਾਈ ਰਮਤੇ ਰਮਤੇ ਲੁਧਿਆਣੇ ਟੋਲ ਪਹੁੰਚ ਗਏ ਆ ਤੇ ਟੋਲ ਫ੍ਰੀ ਆ ਭਰਾਵਾ, ਸ਼ੁਕਰ ਆ ਹਨਾ, ਇਹ ਬਚਾਅ ਹੋਈ ਜਾਂਦਾ ਸਾਡੇ ਡਰਾਈਵਰਾਂ ਦਾ, ਕਿਉਂਕਿ ਟੋਲ ਲੱਗਦਾ ਹੀ ਨਹੀਂ ਪਿਆ ਇਹ ਵਾਲਾ। ਜਾਣਾ ਹੈਗਾ ਵਾ ਰਾਜਪੁਰੇ ਤੋਂ ਅੱਗੇ ਖਰੜ ਵਾਲੀ ਸਾਈਡ, ਬਨੂੜ ਰੋਡ ਤੇ ਜਾਣਾ ਵਾ, ਮਤਲਬ ਉਹ ਲੋਕੇਸ਼ਨ ਤੇ ਜਾਣਾ ਵਾ। ਚਲੋ ਦੇਖਦੇ ਆ ਕੀ ਬਣਦਾ ਅੱਗੇ। ਪਿਆ ਲੱਗਦਾ ਮੀਂਹ ਪੈਂਦਾ ਪਿਆ ਅੱਗੇ ਭਾਈ ਹਨਾ, ਮੌਸਮ ਬਹੁਤ ਘੈਂਟ ਹੋਇਆ ਪਿਆ ਅੱਗੇ।
ਜੰਨਤ।
ਮੀਂਹ ਪੈਂਦਾ ਹੋਣਾ ਅੱਗੇ ਪੱਕਾ, ਸ਼ੋਰ ਵਾਲੀ ਗੱਲ ਆ। ਹੈ ਭਾਈ, ਆਹ ਬੰਦੇ ਦਾ ਕੀ ਬਣੂਗਾ, ਸਮਾਨ ਇੰਨਾ ਲੱਦਿਆ, ਅੱਗੇ ਮੀਂਹ ਪੈਣ ਦਾ ਮੌਸਮ ਬਣਿਆ ਹੋਇਆ।
ਅਸੀਂ ਟਰੈਵਲ ਵਾਲੇ ਤਾਂ ਹੀ ਨਹੀਂ ਜਾਂਦੇ ਕਿਤੇ ਤੇ।
ਉਹ ਉਦਾਂ ਹੀ ਅੱਧੀ ਤਰਪਾਲ ਪਾਈ ਆ, ਪਰ
ਅੱਧੀ ਤਰਪਾਲ ਪਾਈ।
ਥੱਲੇ ਗੱਡੀ, ਤਰਪਾਲ ਛੋਟੀ ਆ, ਸਮਾਨ ਹੀ ਜ਼ਿਆਦਾ ਆ।
ਭਿੱਜ ਜਾਣਾ ਸਾਰਾ, ਭਿੱਜ ਜਾਣਾ।
ਤਰਪਾਲ ਉਹਨੇ Ertiga
ਉਹ ਵਿੱਚ ਦੇਖੋ।
ਤਰਪਾਲ Ertiga ਦੀ ਲਈ ਆ ਜਾਨ ਉਹਨੇ।
ਹਾਂ।
ਪਰ Ertiga ਤੇ ਟਰੈਵਲ ਦਾ ਸਮਾਨ ਰੱਖ ਲਿਆ। ਸਿਆਪਾ ਆ, ਤਾਂ ਨਹੀਂ ਆਉਣ ਡਈ ਸਾਰੀ।
ਇਹ ਸਮਾਨ।
ਤਰਪਾਲ ਦੀ ਗਲਤੀ ਨਹੀਂ, ਤਰਪਾਲ ਉਹਦੀ ਪੂਰੀ ਆ।
ਹਾਂ।
ਭੇਊਗਾ, ਭੇਊਗਾ। ਉਹ ਕੱਪੜੇ ਵਾਲੇ ਟੈਚੀ ਆ।
ਉਹ ਜਿਹੜਾ Ertiga ਤੇ ਟਰੈਵਲ ਦਾ ਸਮਾਨ ਆ,
ਉਹ ਵਿੱਚ ਵੀ ਭਾਈ, ਵਿੱਚ ਵੀ ਮੈਂ ਬੜੇ ਲੱਦੇ, ਓਏ ਹੋਏ।
ਬਰਾਬਰ ਤੋਂ ਅੱਗੇ।
ਉਹ ਥੱਲੇ ਟਾਇਰ ਤੇ ਦੇਖ ਉਹਦੇ ਬਰਾਬਰ।
ਕਿੰਨੇ ਭਾਏ ਆ ਭਾਊ ਨੇ।
ਉਹ ਭੈਣ ਦੀ ਆ ਗਿਆ।
ਉਹ ਤਾਂ ਡਬਲ ਆ।
ਬੰਦੇ ਵੀ ਤਾਂ ਟਰੈਵਲ ਦੇ ਹੀ ਆ ਸਾਰੇ।
ਬੰਦੇ ਭਾਈ ਟਰੈਵਲ, ਉਹ ਟਰੈਵਲ ਸਿਟੀ ਲਾਈਨ ਦੇ ਬੰਦੇ ਆ ਯਾਰ।
ਨਹੀਂ, ਨਹੀਂ, ਅਸੀਂ ਦਿੱਲੀ ਲਾਉਨੇ ਆ ਨਾ, ਟਰੈਵਲ ਚ ਵੱਧ ਤੋਂ ਵੱਧ ਬੰਦੇ ਦੇ ਪੰਜ ਜਾਂ ਛੇ।
ਨਹੀਂ, ਛੇ।
ਟੈਚੀ ਜ਼ਿਆਦਾ ਹੁੰਦੇ ਕਿ 13, 14 ਟੈਚੀ ਹੋਣਗੇ, 12 ਹੋਣਗੇ, ਠੀਕ ਹੈ। ਤੇ ਮੈਕਸਿਮਮ ਵੀਰ ਨਾ, ਨਾ, ਵੀਰ ਦੇ ਵੀ ਉਹ ਕੰਮ ਆ।
ਉਹ ਗੱਡੀ ਦੀ ਜਾਨ ਹੀ ਗੱਡੀ।
10, 12 ਟੈਚੀ ਹੈਗੇ ਸੀ, ਅੰਦਰ ਵੀ ਪਏ। ਅੱਠ ਜਣੇ ਬਿਠਾਈ ਫਿਰਦਾ, ਸੱਤ।
ਅੱਠ, ਹਾਂ।
ਹੈਗੇ ਸੀ ਨਾ।
ਨਿਆਣਾ ਪਾ ਕੇ ਨੌ ਹੀ
ਗੋਦੀਆਂ 'ਚ ਵੀ ਬੈਠੇ ਹਨਾ।
ਗੋਦੀਆਂ 'ਚ ਬੈਠੇ।
ਗੋਦੀਆਂ 'ਚ ਬੈਠੇ। ਤੇ 10 ਉਹਦੇ ਟਾਇਰ ਦੇ ਥੱਲੇ ਲੱਗਣ ਦੇ, ਉਹ ਬਸ ਇੱਕ ਇਹ ਆ ਮੰਦਿਆਂ ਦੀ ਮਾਰ।
ਮੰਦਿਆਂ ਦੀ ਮਾਰ, ਮੰਦਿਆਂ ਦੀ ਮਾਰ।
ਇੱਧਰ ਆਪਣਾ ਮਾੜਾ ਚੰਗਾ ਕਦੀ ਕਿਸੇ ਨਾਲ ਨਾ ਕਰਾਵੇ।
ਲਓ ਵੀ ਮੀਂਹ ਆ ਗਿਆ, ਭਿੱਜ ਗਿਆ ਸਮਾਨ, ਭਿੱਜ ਗਿਆ ਸਮਾਨ ਉਹਨਾਂ ਦਾ।
ਹੁਣ ਵਿਚਾਰਾ ਤਰਪਾਲ, ਹੁਣ ਤਰਪਾਲ।
ਹੁਣ ਭਾਈ ਰੋਕਣ ਲਈ ਜਗ੍ਹਾ ਸ਼ੈੱਡ ਵਗੈਰਾ ਵੀ ਹੈ ਨਹੀਂ ਗੇ ਰੋਡ ਤੇ।
ਹੁਣ ਇੱਕ ਚੀਜ਼ ਤੈਨੂੰ ਮੈਂ ਦੱਸਦਾ, ਸਵਾਰੀ ਨੇ ਆਪਣੀ ਗਲਤੀ ਮੰਨਣੀ ਆ?
ਨਾ, ਆਹੋ।
ਕਿ ਅਸੀਂ ਵੱਡੀ ਗੱਡੀ ਦੀ ਸਵਾਰੀ ਹਾਂ ਤੇ Ertiga 'ਚ ਆਏ, ਨਹੀਂ ਮੰਨਣੀ। ਕਿਉਂਕਿ ਉਹ ਗੱਡੀ ਵਾਲਾ ਲੈ ਕੇ ਆਉਣ ਡਿਆ।
ਲੈ ਕੇ ਆਉਂਦੇ ਆ।
ਪਤਾ ਨਹੀਂ ਕਿਹੜੀ ਮਜਬੂਰੀ ਨੂੰ ਪਏ ਆ ਕਿ ਯਾਰ ਤੁਸੀਂ ਗੱਡੀ ਜਿਹਤੋਂ ਕਮਾਉਣਾ, ਜਿਹਦੀ ਸਾਰੀ ਜ਼ਿੰਦਗੀ ਜਿਹਨੇ ਸਾਥ ਦੇਣਾ ਯਾਰ,
ਮੈਂ ਤਾਂ ਭਾਈ ਉੱਪਰ ਸਮਾਨ ਹੀ ਦੇਖਦਾ ਸੀ, ਮੈਂ ਕਿਹਾ ਚੱਲ ਉੱਪਰ ਕਿੰਨਾ, ਉਹਨੇ ਦੇ ਵਿੱਚ ਵੀ ਕਿੰਨਾ ਕੁ ਲੱਦਿਆ ਹੋਇਆ ਵਾ।
ਛੱਡ, ਅੱਠ ਜਣੇ ਵਿੱਚ।
ਨਿਆਣਾ ਪਾ ਕੇ ਨੌ।
ਇਹ ਕ੍ਰਿਸਟਾ ਦੇ ਵੀ ਨਹੀਂ ਆਉਣ ਵਾਲੇ ਸੀ ਪੂਰੇ।
ਕਦੀ ਵੀ ਨਾ, ਮੈਂ ਤੇ ਘਲਾਵਾਂ ਕੋਈ, ਹਾਂ, ਕੋਈ ਜਾਂ ਕੱਲਾ ਸਮਾਨ ਆ, ਬੰਦੇ ਘੱਟ ਆ, ਮੰਨ ਸਕਦੇ ਆ ਆਪਾਂ।
ਹਾਂ।
ਪਰ ਜਿਹੜੀ ਆ ਤੇ ਸਿਰਾ ਹੀ ਕਰਾ ਦੀ ਉਸਤਾਦ।
ਆ ਆਪਣੇ ਸਾਡੇ ਕੋਲ ਵੀ Ertiga ਹੀ ਆ ਅੱਜ।
ਇਹ ਨਹੀਂ ਗੱਲ, ਪਰ ਗੱਲ ਇਹ ਹੈ ਕਿ ਗੇੜਾ ਲਾਓ ਕੋਈ
ਵਧੀਆ ਲਾਓ, ਮਤਲਬ ਬਾਕੀ ਡਰਾਈਵਰ ਗਾਲਾਂ ਨਾ ਕੱਢਣ ਤੁਹਾਡੀ ਗੱਡੀ ਜਾਂਦੀ ਹੋਵੇ।
ਕਿਸੇ ਦਾ ਇਹ ਨਾ ਕਹੋ ਕਿ ਛੋਟੀ ਗੱਡੀ ਵਾਲਿਆਂ ਦਾ ਵੀ ਸਾਡੇ ਮੂੰਹ 'ਚ ਹੀ ਪੈ ਜੇ।
ਹਾਂ।
ਕੰਮ ਹਨਾ।
ਸਾਰੇ ਕਮਾਉਣ ਲਈ ਬੈਠੇ ਆ।
ਤੇ ਮੰਨਿਆ ਤੁਸੀਂ ਤਾਂ ਆਹ ਜਿਹੜੀ ਟਰੈਵਲ ਵਾਲੇ ਵਿਚਾਰਿਆਂ ਦਾ ਵੀ ਤੁਸੀਂ ਤੇ ਦੱਸ।
ਮੀਂਹ ਬਈ ਜ਼ੋਰ ਜ਼ੋਰ ਪੂਰਾ ਮੀਂਹ ਦਾ, ਅੱਗੇ ਜਾ ਕੇ ਹੋਰ ਬੁਰਾ ਹਾਲ ਹੋਣਾ ਵਾ। ਤੇ ਕੀ ਮਤਲਬ ਸਵਾਰੀ ਵੀ ਖਰਾਬ ਹੋਊਗੀ, ਸਮਾਨ ਭਿੱਜ ਜਾਣਾ ਭਾਈ ਉਹਨਾਂ ਦਾ ਸਾਰਾ, ਆਪ ਤੇ ਖਰਾਬ ਹੋਣਾ ਹੀ ਹੋਣਾ। ਲੈ ਇੱਕੋ ਦਮ ਹੁਣ ਕੀ ਹੋਊਗਾ? ਹੁਣ ਕਿੱਥੇ? ਹੁਣ ਮੌਕਾ ਭਾਈ ਹੈ ਨਹੀਂ ਹੁਣ, ਫਾਇਦਾ ਕੋਈ ਨਹੀਂਗਾ।
ਨਹੀਂ ਮੌਕਾ ਮਿਲਣਾ। ਇਹ ਸਵਾਰੀਆਂ ਨੂੰ ਵੀ ਸਮਝਣਾ ਚਾਹੀਦਾ ਹੈ, ਗੱਡੀ ਉਸ ਹਿਸਾਬ ਨਾਲ ਕਰੋ ਜਿਹੜੇ ਹਿਸਾਬ ਨਾਲ ਤੁਸੀਂ ਹੈ।
ਆ 500-700, 1000 ਵੱਧ ਲਾ ਲਓ। ਮੀਂਹ ਵੀ ਨਖਰੇ ਕਰਦਾ ਵਾ, ਲੁਧਿਆਣੇ ਤੋਂ ਅੱਗੇ ਤਾਂ ਹਟ ਗਿਆ ਸੀਗਾ, ਖੰਨੇ ਆ ਕੇ ਫੇਰ ਪੈਣ ਲੱਗ ਪਿਆ। ਭਾਈ ਦੁਪਹਿਰ ਦੇ 3 ਵੱਜ ਗਿਆ ਤੇ ਸੱਜਣ ਨੂੰ ਭੁੱਖ ਵੀ ਲੱਗ ਗਈ ਆ, ਤਾਂ ਕਰਕੇ ਕੇਸਰੀ ਢਾਬਾ ਆਈ ਆ। ਮੈਂ ਕਿਹਾ ਭਾਈ ਖਾ ਹੀ ਲਈਏ ਕੁਛ। ਕੇਸਰੀ ਢਾਬਾ। ਚਲੋ ਵੀ ਬਾਈ, ਨਾਲ ਲੱਗਦੇ ਹੱਥ ਪਰੌਂਠੇ ਹੁਣੀ ਆ ਗਏ ਆ ਤੇ ਝੱਪਦੀ ਉਹਨਾਂ। ਉਹ ਭਾਈ ਹੁਣੀ ਹੁਸ਼ਿਆਰਪੁਰ ਤੋਂ ਆਪਣੀ ਵੀਡੀਓ ਦੇਖਦੇ। ਹੋਰ ਭਾਈ ਠੀਕ ਆ? ਚੱਲੇ ਆ? ਅੱਛਾ, ਮੀਂਹ ਬਹੁਤ ਪੈਂਦਾ ਪਿਆ ਤਾਂ ਨਾ ਯਾਰ। ਕੌਫੀ ਵੀ ਪੀ ਲਈ ਆ, ਰੋਟੀ ਵੀ ਖਾ ਲਈ ਆ। ਆ ਭਾਈ ਹੁਣੀ ਵੀ ਮਿਲਣਾ। ਹੋਰ ਭਾਈ ਠੀਕ ਆ?
ਬਹੁਤ ਵਧੀਆ ਭਾਈ।
ਚੱਲੇ ਆ ਦਿੱਲੀ?
ਮੈਂ ਦਿੱਲੀ ਚੱਲਾਂ।
ਓਕੇ ਓਕੇ, ਸਹੀ ਆ।
ਗੱਡੀ ਬਾਹਰ ਬਾਹਰ।
ਹਾਂਜੀ।
ਬਾਹਰ ਬਾਹਰ ਖੜੀ ਆ ਬਾਹਰ।
ਓਕੇ ਓਕੇ, ਆਜੋ ਆਜੋ। ਮੰਥਨ ਭਾਈ ਕਹਿੰਦੇ ਪਾਣੀ ਹੈ ਨੀ ਗਾ, ਹੈ ਨੀ ਗਾ ਗੱਡੀ 'ਚ? ਇੱਕ ਲੈ ਲਈਏ ਹੋਰ ਬੋਤਲ, ਇੱਕ ਹੋਰ ਲੈ ਲੈਨੇ ਫਿਰ। ਉਹ ਫਿਰ ਉੱਥੇ ਆਹ ਵਾਲੀ ਲੈਣਾ ਮੈਂ ਚੌਰਸ ਵਾਲੀ।
ਚੌਰਸ ਵਾਲੀ ਲੈ।
ਅੱਛਾ, ਇਹ ਪਾਣੀ ਪੂਣੀ ਭਰਾਵਾ ਠੰਡਾ ਮਿਲ ਜਾਂਦਾ ਵਾ, ਇੰਨਾ ਸੁੱਖ ਵਾ। ਸਪਾਂਸਰ। ਇਹ ਨਵੀਂ ਬੋਤਲ ਆ?
ਉਹ ਨਵੀਂ ਆ।
ਆਹ ਵਾਲੀ।
ਇਹ ਵੀ ਅਪਡੇਟ ਹੋ ਗਈ ਆ।
ਮਤਲਬ ਪਾਣੀ ਭਰ ਕੇ ਰੱਖ ਦਿੰਦੇ ਆ ਤੇ ਡਰਾਈਵਰ ਲੈ ਜਾਂਦੇ ਆ, ਜਿੱਦਾਂ ਅਸੀਂ ਆਹ ਵਾਲਾ ਲੈ ਚੱਲੇ ਆ। ਆਹ ਵੀ ਗੱਡੀ ਆਪਣੇ ਏਰੀਏ ਦੀ ਆ, ਉਧਰੋਂ ਆਈ ਹੋਈ ਆ। ਹੋਰ ਕਿਹੜੀ ਕਿਹੜੀ? ਉਹ ਭਾਈ ਹੁਣਾਂ ਵਾਲੀ ਨਕੋਦਰ ਤੋਂ।
ਆ ਮਾਝੇ ਵਾਲੇ। ਚੱਲੀਏ ਭਾਈ, ਹੈਂ?
ਹੋਰ ਸੇਵਾ ਕੋਈ, ਪਾਣੀ ਪੂਣੀ ਆ ਗੱਡੀ 'ਚ?
ਆ ਲੈ ਲਿਆ ਭਾਈ, ਪਾਣੀ ਲੈ ਲਿਆ।
ਅਸੀਂ ਲੈ ਆਏ ਆ ਆਪਣੇ
ਜਾਂਦੇ ਸ਼ਾਇਦ ਇੱਧਰ ਆਈਏ ਤੇ ਸ਼ਾਇਦ ਉੱਧਰ ਨੂੰ ਜਾਣਾ, ਖਰੜ ਵੱਲ ਨੂੰ।
ਓਕੇ ਬਾਈ।
ਓਕੇ ਜੀ।
ਓਕੇ।
ਓਕੇ।
ਓਕੇ ਬਾਈ।
ਹਾਂ ਹਾਂ, ਜ਼ਰੂਰ।
ਭੁੱਲ ਭੁਲੇਖੇ।
ਲੈ ਆ, ਮਿਲ ਗਿਆ ਕਿ ਨਹੀਂ? ਦੇਖ ਲਾ, ਦਰਸ਼ਨ ਹੋਏ ਕਿ ਨਹੀਂ?
ਇੱਥੇ ਤਾਂ ਦਰਸ਼ਨ ਹੋ ਹੀ ਜਾਣੇ, ਆਉਂਦੇ ਜਾਂਦੇ ਤਾਂ।
ਲਓ ਵੀ, ਕੇਸਰੀ ਢਾਬੇ ਤੋਂ ਰਵਾਨਗੀ, ਨਿਕਲਣ ਲੱਗੇ ਆ।
ਓਕੇ ਜਾਣਾ।
ਓਕੇ ਭਾਈ, ਓਕੇ। ਇਹ ਬਹੁਤ ਚੱਕਰ, ਨਵਾਂ ਹੀ ਫੰਕਸ਼ਨ ਲਿਆਤਾ। ਹੁਣ ਗੱਡੀ ਰੁਕੂਗੀ ਫੇਰ ਹੀ ਕਨੈਕਟ ਹੋਣਾ, ਅਦਰਵਾਈਜ਼ ਗੱਡੀ ਚੱਲਦੀ ਤੇ ਨਹੀਂ ਕਨੈਕਟ। ਉਹ ਨਾਲ ਹੀ ਆ ਗਿਆ ਆਪਸ਼ਨ, ਚੱਲਦੀ ਗੱਡੀ ਤੇ ਨਹੀਂ ਕਨੈਕਟ ਹੋਣਾ। ਹੋ ਗਿਆ। ਫਾਈਨਲੀ ਸੱਜਣ ਖਰੜ ਪਹੁੰਚ ਗਏ ਆ ਤੇ ਇੱਥੇ ਵੀ ਪਾਣੀ ਪਾਣੀ ਹੋਇਆ ਪਿਆ, ਬੁਰਾ ਹਾਲ ਹੀ ਆ। ਮੀਂਹ ਇੱਥੇ ਵੀ ਬਹੁਤ ਪਿਆ।
ਹੈਲੋ।
ਤੇ ਇੱਕ ਬਾਈ ਨੂੰ ਮਿਲਣਾ ਵਾ, ਉਹਨੂੰ ਮਿਲਣ ਤੋਂ ਬਾਅਦ ਫੇਰ ਵਾਪਸੀ ਆ ਆਪਣੀ। ਆਪਣੀ ਡਨ ਹੋ ਗਈ ਆ, ਹੁਣ ਚੱਲੇ ਆ ਵਾਪਸ।
ਮੀਟਿੰਗ ਕੋਈ ਜ਼ਰੂਰੀ ਸੀਗੀ?
ਵਾਈਬ ਚੈੱਕ ਕਰੋ ਬਾਕੀ ਖਰੜ ਦੀ। ਭਾਈ ਕਹਿੰਦਾ ਇੱਥੇ ਫੋਰਚੂਨਰ ਲੈ ਆਉਣੀ, ਫੇਰ ਤਾਂ ਓਕੇ ਹੀ ਆ ਨਾ, ਹੈਂ?
ਹਾਂ, ਅੱਜ ਜੇ ਕੁਛ ਅਲੱਗ ਹੀ ਸੀਗਾ।
ਹੋਰ? ਜਾਮ ਤੇ ਇੱਥੇ ਮਿਲਦਾ ਹੀ ਮਿਲਦਾ ਹਨਾ ਬਈ?
ਮਿਲਦਾ ਹੀ ਮਿਲਦਾ, ਇਹ ਜੰਜ ਜਾਣੀ ਜਾਣੀ।
CNG ਗੱਡੀ ਦਾ ਕੀ ਰਿਵਿਊ ਆ ਤੈਨੂੰ? ਕਿਆ ਮਜ਼ਾ ਆਉਂਦਾ?
ਯਾਰ ਨਹੀਂ, ਮਤਲਬ ਜਿੰਨੇ ਮੇਰੇ ਹਿਸਾਬ ਨਾਲ ਤਾਂ ਯਾਰ ਜਿਹੜੇ ਬੰਦੇ ਕਹਿੰਦੇ, ਮੈਂ ਇਹ ਵੀ ਹੈਰਾਨ ਆ ਅੱਜ, ਜਿਹੜੇ ਬੰਦੇ ਕਹਿੰਦੇ ਯਾਰ ਫਾਇਦਾ ਬੜਾ ਇਹਦਾ, ਫਾਇਦਾ ਬੜਾ, CNG ਘੱਟ, ਖਰਚਾ ਘੱਟ। ਸਾਲਾ ਮੈਨੂੰ ਕੋਈ ਬਾਹਲਾ ਫਾਇਦਾ
ਮੈਨੂੰ ਡੀਜ਼ਲ ਦੇ ਬਰਾਬਰ ਲੱਗਾ ਮੈਨੂੰ ਵੀ ਸਿਸਟਮ। ਤੁਸੀਂ ਫੇਰ ਫੋਰਚੂਨਰ ਚਲਾਉਂਦੇ ਨਾ ਡੀਜ਼ਲ ਗੱਡੀ, ਡੀਜ਼ਲ ਗੱਡੀ ਦੀ ਜਾਨ ਵੱਖਰੀ ਆ। CNG ਨੇ ਭਾਈ ਮਰ ਮਰ ਕੇ ਚੱਲਣਾ।
ਜਾਂ
ਟੈਂਕੀ ਫੁੱਲ ਕਰਾਉਣੀ ਪੈਣੀ ਇੱਕ ਵਾਰੀ ਫਿਰ।
ਜਾਂ ਭਰਾ ਸਾਨੂੰ ਮਤਲਬ ਇਹ ਕੋਈ ਬਾਹਲਾ ਨਾ ਕਵੇ ਕਿ ਹਾਂ ਵੀ ਮੈਂ ਇੰਨੀ CNG ਦੀ ਐਵਰੇਜ ਕੱਢਦਾ, ਮੈਂ ਇਦਾਂ ਆ ਉਦਾਂ ਆ, ਕੋਈ ਗਿਆਨ ਨਾ ਝਾੜੇ। ਮੈਂ ਵੈਸੇ ਗੱਲ ਕਰਨ ਡਿਆ, ਹੋਊਗਾ ਤੁਸੀਂ ਸੱਚੇ ਹੋਵੋਗੇ, ਕਿਉਂਕਿ ਸਾਨੂੰ
ਪਰ ਸਾਨੂੰ ਮਜ਼ਾ ਆਉਂਦਾ ਗੱਡੀਆਂ,
ਮਤਲਬ ਸਾਨੂੰ ਪਰ ਨਾ ਜਿੱਦਾਂ ਨੌਲੇਜ ਨਹੀਂ ਇਹ ਚੀਜ਼ ਦੀ, ਤਾਂ ਕਰਕੇ ਅਸੀਂ ਕਹਿਣ ਦੇ ਕਿ ਸਾਨੂੰ ਤਾਂ ਸੇਮ ਜਿਹਾ ਹੀ ਲੱਗਾ ਕੋਈ। ਪਰ ਅੱਜ ਉਹ ਬੰਦੇ ਨੇ ਸਿਰਾ ਕਰਾਤੀ।
ਕਿੰਨੇ?
Ertiga ਵਾਲੇ ਨੇ।
ਉਹ ਕਿੱਦਾਂ?
ਸਮਾਨ ਦੇਖਿਆ ਕਿੰਨਾ ਧੱਸੀ ਫਿਰਦਾ ਸੀ ਚੋਬਰ।
ਆਹੋ, ਉਹ ਵੀਡੀਓ ਪਾਉਣੀ ਪਾਈ ਹੋਈ ਆ।
ਹਾਂ, ਜਿੱਦਾਂ ਭਰਾ ਭਾਵੇਂ ਜਿੰਨਾ ਮਰਜ਼ੀ।
ਅੰਦਰ ਵੀ ਕਿੰਨੇ ਲੱਦੇ ਹੋਏ ਭਾਈ। ਭੈਣ ਚੋ, ਯਾਰ ਨਾ ਕਰਿਆ ਕਰੋ ਭਰਾਵਾ ਇਦਾਂ।
ਇੱਕ ਚੀਜ਼ ਆ,
ਤੁਸੀਂ ਆਪਣਾ ਕੰਮ ਆਪ ਖਰਾਬ ਕਰਦੇ ਪਏ ਆ ਆਪਾਂ, ਹਨਾ? ਆਪਾਂ ਸਾਰੇ ਡਰਾਈਵਰ ਇੱਕ ਫੈਮਿਲੀ ਆ, ਹਨਾ? ਬਾਕੀਆਂ ਨੇ ਵੀ ਕਮਾਉਣ ਆਏ ਆ, ਇਹ ਥੋੜੀ ਕਿ ਤੁਸੀਂ ਭੈਣ ਚੋ
ਤੁਸੀਂ ਦੇਣੀ ਆ, ਮੰਦਾ ਸਾਰਿਆਂ ਲਈ ਆ।
ਹਾਂ, ਮੰਦਾ ਸਾਰਿਆਂ ਲਈ ਆ।
ਕਈ ਬੰਦੇ ਤੇ ਭਰਾਵਾ ਇਹ ਵੀ ਕਹੀ ਜਾਂਦੇ, ਹੁਣ ਆਪਣੇ ਤੋਂ ਰਣਜੀਤ ਦੇਖਿਆ ਹੀ ਆ, ਆਪਣੇ ਦਿਲ ਨੂੰ ਜੱਚਿਆ ਤੇ ਆਪਣਾ ਭਰਾ ਹੀ ਆ ਉਹ ਹੀਰਾ, ਹਨਾ, ਆਪਣੇ ਲਈ ਸਭ ਕੁਝ ਹੀ ਆ ਉਹ।
ਐਟੀਟਿਊਡ ਨਹੀਂ ਕਹਿ ਸਕਦੇ।
ਹਾਂ, ਹਾਂ।
ਜਣੇ ਖਣੇ ਨਾਲ ਮੇਲ ਨਹੀਂ ਜ਼ਿਆਦਾ।
ਕਿ ਮਤਲਬ ਜਿਹੜਾ ਦਿਲ ਨੂੰ ਲੱਗ ਗਿਆ ਤੇ ਆਪਣਾ ਭਰਾ ਹੀ ਆ, ਪਰ ਦੋਗਲਾਪਨ ਜਾਂ ਸਟੈਂਡ ਲੈ ਕੇ ਨਹੀਂ ਚੱਲੇ। ਚੱਲੇ ਆ ਤੇ ਦਿਲੋਂ ਚੱਲੇ, ਨਹੀਂ ਤੇ ਚੱਲੇ ਹੀ ਨਹੀਂ, ਹਨਾ। ਉਹ ਕਈ ਯਾਰ ਪਤਾ ਨਹੀਂ ਇੱਕ ਦੋ ਆਪਣੇ ਕੋਲ ਆਂਦੇ ਤੇ ਯਾਰ ਨਿਰਮਲ ਜਿਹਾ ਤੇ ਐਟੀਟਿਊਡ ਬੜਾ ਆ, ਪਤਾ ਨਹੀਂ ਆ ਗਿਆ ਆ ਕਿ ਜਾਂ ਇਹ ਹੋਗਾ। ਤਾਂ ਮੈਂ ਕਿਹਾ ਯਾਰ ਭਰਾ, ਅਸੀਂ ਤੇ ਬਾਬੇ ਨਾਲ, ਅਸੀਂ ਤੇ ਅੱਜ ਵੀ ਕਹਿੰਦੇ ਆ, ਅਸੀਂ ਫਰਸ਼ਾਂ ਵਾਲੇ ਹੀ ਸੀਗੇ। ਠੀਕ ਆ, ਫਰਸ਼ਾਂ ਤੇ ਹੀ ਰਹਿਣਾ ਹਾਂ, ਹੈਗੇ ਆ।
ਤੇ ਹੈਗੇ ਆ।
ਸਾਨੂੰ ਤੇ ਹਾਂ, ਸਾਨੂੰ ਬਾਬਾ ਨਾਨਕ ਹੀ ਆ ਜੋ ਚਲਾਈ ਜਾਂਦਾ ਆ, ਤੇ ਉਹਦੀ ਦੇਣ ਆ, ਉਹਦਾ ਹੀ ਸਾਰਾ ਕੁਝ।
ਰਹਿਣਾ ਵਾ। ਯਾਰ ਇਦਾਂ ਹੀ ਪੈਸੇ ਘੁੰਮੀ ਜਾਂਦੇ ਆ, ਕੋਲ ਕੁਛ ਨਹੀਂ। ਉਹ ਇਧਰੋਂ ਉਧਰ, 20,000 ਇਧਰੋਂ ਆਉਂਦਾ, 30,000 ਉਧਰ ਚੱਲ ਜਾਂਦਾ।
ਉਹਦੇ ਫਲਸਫੇ ਵਾਲਾ ਬੰਦਾ ਆ ਕਿ ਕਰ ਭਲਾ, ਹੋ ਭਲਾ, ਅੰਤ ਭਲੇ ਦਾ ਭਲਾ।
ਸਹੀ ਗੱਲ ਆ।
ਬੀਜੋਗੇ, ਉਦਾਂ ਦਾ
ਵੱਢੋਗੇ। ਅੱਛਾ, ਇੱਕ ਗੱਲ ਆ, ਅੱਜ ਤੱਕ ਕੋਈ ਵੀ ਸੰਪੂਰਨ ਡਰਾਈਵਰ ਨਹੀਂ ਹੋਇਆ, ਸਾਰੀ ਉਮਰ ਬੰਦਾ ਸਿੱਖਦਾ ਹੀ ਰਹਿੰਦਾ ਵਾ, ਸਾਰੀ ਉਮਰ ਭਾਈ। ਮੈਂ ਇਹ ਹਿਸਾਬ ਕਿਤਾਬ ਦੇਖਿਆ।
ਕਿਤੇ ਇਹ ਤੇ ਉਹਦੀ ਰਜ਼ਾ ਚੱਲਦੀ।
ਜੇ ਕਿਸੇ ਨੇ ਕਹਿ ਤਾ ਨਾ ਕਿ ਮੈਂ ਮਤਲਬ ਅੱਜ ਤੱਕ ਮੇਰੇ ਕੋਲ ਕੁਝ ਨਹੀਂ ਹੋ ਸਕਦਾ, ਮੈਂ ਹੈਗਾ ਸੰਪੂਰਨ ਡਰਾਈਵਰ, ਉਹ ਝੂਠ ਬੋਲਦਾ। ਡਰਾਈਵਰੀ ਸਾਰੀ ਉਮਰ ਸਿੱਖਣ ਦੀ ਆ।
ਉਹ ਬੰਦਾ ਪੱਤਾ ਹਿਲਾਉਂਦਾ, ਉਹ ਰੱਬ ਹਿਲਾਉਂਦਾ ਪੱਤਾ। ਉਹ ਜਦੋਂ ਮੈਂ ਇਹ ਗੱਲ ਕਹਿਣਾ ਹੁੰਦਾ ਕਿ ਇਹ ਚੀਜ਼ 'ਚ ਨਾ ਪਿਆ ਕਰੋ ਕਿ ਮਤਲਬ ਨਵਾਂ ਬੰਦਾ, ਹਾਂ, ਉਸਤਾਦ ਦੀ ਇੱਜ਼ਤ ਕਰੋ ਪਹਿਲਾਂ ਤੇ ਗੱਲ ਦੇਖੋ।
ਉਸਤਾਦ ਉਸਤਾਦ ਹੀ ਰਹਿਣਾ।
ਉਹ ਕਈ ਯਾਰ, ਉਹ ਮੈਂ ਜੱਸੇ ਪੱਟੀ ਦੇ ਇੱਕ ਦਿਨ ਇੰਟਰਵਿਊ ਦੇਖੀ, ਬੜਾ ਵਧੀਆ ਉਹ ਗੱਲ ਕਹੀ। ਆਂਦਾ ਅੱਜ ਕੱਲ ਕਈ ਜ਼ਿਆਦਾ ਲੰਬਾ ਕਿਉਂ ਨਹੀਂ ਚੱਲ ਪਾਉਂਦੇ? ਆਂਦਾ ਉਹਦਾ ਕਾਰਨ ਇਹ ਆ ਕਿ ਜਦੋਂ ਤੇ ਪਹਿਲਾਂ ਤੇ ਉਸਤਾਦ ਤੋਂ ਹੁੰਦੇ ਆ, ਆਂਦਾ ਬਾਅਦ ਚ ਜਦੋਂ ਖੇਡਣ ਲੱਗ ਪੈਂਦੇ, ਵਧੀਆ ਸਾਰਾ ਕੁਝ ਕਰਨ ਲੱਗ ਪੈਂਦੇ ਨਾ, ਬਾਅਦ ਚ ਉਹ ਸੋਚ ਲੈਂਦੇ ਕਿ ਅਸੀਂ ਖਿਡਾਰੀ ਆ।
ਹਾਂ।
ਪਲੇਅਰ ਅਸੀਂ ਯਾਰ, ਇਹਨੇ ਕੀ ਕੀਤਾ, ਅਸੀਂ ਮਿਹਨਤ ਕੀਤੀ।
ਮਿਹਨਤ ਕੀਤੀ।
ਤੇ ਇਦਾਂ ਹੀ ਆਪਣੇ ਚ ਮਤਲਬ ਇਹ ਚੀਜ਼ਾਂ ਭੁੱਲ ਜਾਂਦੇ ਕਿ ਗੱਡੀਆਂ ਭਨਾਈਆਂ, ਠੀਕ ਆ, ਕਈ ਚੀਜ਼ਾਂ ਵਾਧੇ ਘਾਟੇ ਚੱਲੇ, ਉਹ ਚੀਜ਼ਾਂ ਭੁੱਲ ਗਏ, ਬਾਅਦ ਚ ਕਹਿਣਗੇ ਯਾਰ ਇਹਨੇ ਕੀ ਕੀਤਾ, ਗੱਡੀ ਤੇ ਮੈਂ ਹੀ ਸਿੱਖੀ।
ਗੱਡੀ ਦੇ ਖਰੜ ਤੋਂ ਤਾਂ ਨਿਕਲ ਆਏ ਆ, ਖਰੜ ਤੋਂ ਅੱਗੇ ਨਿਕਲ ਕੇ CNG ਭਰਾ ਲਈਏ, ਟੈਂਕੀ ਹੋ ਚੁੱਕੀ ਆ, ਐਂਡ ਤੇ ਹੀ ਆ ਗਿਆ ਕੰਮ ਸਮਝ ਲਓ। ਤੇ ਹੁਣ ਇੱਕ ਟੈਂਕੀ ਲੱਗਣੀ ਆ ਹੋਰ। ਕਿੰਨੇ ਦਾ ਤੇਲ ਲੱਗ ਜਾਣਾ? ਘੱਟੋ ਘੱਟ 1000 ਤੋਂ ਉੱਪਰ ਦਾ ਤੇਲ ਲੱਗ ਜਾਣਾ।
665, 665 ਹੀ ਹੁਣ ਪੈ ਨਹੀਂ ਲੱਗਦਾ। 600 600 ਦੀ ਹੁਣ ਪੈ।
600 ਦੀ ਪਊਗੀ ਹੁਣ ਮੇਰੇ ਹਿਸਾਬ ਨਾਲ।
ਉਹ 1000 ਪਲੱਸ ਪੈ।
1000 ਪਲੱਸ ਦਾ ਪੈ ਜਾਣਾ।
ਦੇਖਦੇ ਆਂ ਬਾਕੀ।
ਦੇਖਦੇ ਆਂ ਬਾਕੀ ਕੀ ਬਣਦਾ। ਫੁੱਲ ਕਰ ਦੇ ਬਾਈ। ਹੋ ਗਿਆ ਸ਼ੁਰੂ। CNG ਭਰਾ ਲਈਏ। ਆ 200 ਤੋਂ ਘੱਟ ਵਾ ਭਾਈ ਉਹ ਪ੍ਰੈਸ਼ਰ।
ਕੱਟ ਮਾਰ ਕੇ ਵਧੂਗਾ।
ਹੈਂ?
ਕੱਟ ਮਾਰ ਕੇ ਵਧੂਗਾ।
ਅੱਛਾ, ਪਰ ਘੱਟ ਵਾ ਪ੍ਰੈਸ਼ਰ, 200 ਤੋਂ ਵੱਧ ਚਾਹੀਦਾ ਭਰਾ। ਉਹ ਵੀ CNG complete ਹੋ ਗਈ ਆ ਤੇ 640 ਰੁਪਏ ਦੀ ਪਈ ਆ। 100 ਤੋਂ 650 ਦੀ ਪਈ। ਇਹ ਯਾਰ ਪ੍ਰੈਸ਼ਰ ਜਿਹਦਾ ਹਿਸਾਬ ਕਿਤਾਬ ਜਿਹਾ ਨਹੀਂ ਪਤਾ ਲੱਗਾ। ਪੈਸੇ ਨਹੀਂ ਸੈਂਡ ਹੁੰਦੇ ਪਏ, ਰੇਂਜ ਕਰਕੇ ਆ। Waiting for payment status, waiting ਆ ਗਈ ਭਾਈ। Waiting for payment. ਇਹ ਯਾਰ ਪਤਾ ਨਹੀਂ ਕੀ ਚੱਲ ਚੱਕਰ ਆ।
ਸਕੈਨਰ ਤੇ ਫੇਰ ਕਰੀਂ।
ਪੈ ਨਾ ਜਾਣ ਕਿਤੇ ਬਾਅਦ ਚੋਂ, ਵੇਟਿੰਗ ਆ ਕਹਿੰਦੇ।
ਕੋਈ ਨੀ, ਉਹਨਾਂ ਨੂੰ ਕਹਿ ਦੀਂ ਨਾ, ਉਹਨੂੰ ਕਹਿ ਜੇ ਦੁਬਾਰਾ ਆ ਗਏ ਤੇ ਦੇ ਦੀਂ।
ਸਾਰੇ ਇੱਕ ਵਾਰੀ ਫੇਰ ਕਰਨ ਲੱਗੇ, ਜੇ ਦੁਬਾਰਾ ਆ ਗਏ ਤੇ ਦੇ ਦੀਂ ਮੇਰਾ ਭਰਾ, ਠੀਕ ਆ?
ਵੀਰ ਹੋ ਜਾਂਦੇ ਬਾਅਦ ਲੈ ਜਾਂਦੇ ਆ।
ਓਕੇ ਮੇਰੀ ਜਾਨ, ਅਸੀਂ ਪਰ ਜਲੰਧਰ ਦੇ ਆ ਨਾ, ਤੁਹਾਡੇ ਨਾਲ ਸੰਪਰਕ ਕਰ ਲਾਂਗੇ, ਨੰਬਰ ਦੇ ਦਿਓ ਮਾੜਾ। ਲਓ ਵੀ ਦੂਜੀ ਵਾਰੀ ਵੀ ਨਹੀਂ ਹੋਏ, ਹੁਣ ਤੀਜੀ ਵਾਰੀ ਕਰਦੇ ਆ। ਹੋਰ ਸਕੈਨਰ ਹੈ ਨਹੀਂ ਬਈ? ਨਹੀਂ, ਹੁਣ ਫੇਰ ਕਿੱਦਾਂ ਕਰੀਏ?
ਕੈਸ਼ ਕਰ ਦੋ ਵੀ, ਕਾਰਡ ਕਰ ਦੋ, ਉਹਦਾ ਬਾਈ ਦਾ ਵੀ।
ਲੈ ਕਾਰਡ ਕਰ ਦਿੰਨੇ ਯਾਰ, ਲੈ ਦੇ ਕਾਰਡ ਕਰ।
ਤੁਸੀਂ ਕਰਨਾ ਹੁਣ ਕੈਸ਼ ਕਰੂੰਗਾ ਕਰਨਾ।
ਹੋਰ ਹੀ ਕੋਈ ਤਰੀਕਾ ਅਪਣਾਉਣਾ ਪੈਣਾ, ਸਕੈਨਰ ਤਾਂ ਖਰਾਬ ਆ ਮੇਰੇ ਹਿਸਾਬ ਨਾਲ। ਹੋਰ ਫੇਰ ਮੰਥਨ ਭਾਈ ਠੀਕ ਆ? ਥੱਕੇ ਥੱਕੇ ਜਿਹੇ ਲੱਗਦੇ ਆ, ਉਹਦਾ ਹੈ ਮਜ਼ੇ ਜਾਂ ਮੈਨੂੰ ਪਤਾ ਵਾ।
ਓਕੇ ਆ, ਰੈਸਟ ਕਰੋਗੇ ਹੁਣ ਗੱਡੀ 'ਚ ਪਿੱਛੇ ਬਹਿ ਕੇ।
ਦੇ ਜਾਣ, ਸਕੈਨਰ ਕਿੱਥੇ ਆ? ਉਹ ਕਾਰਡ ਜਿਹਾ, ਸੌਰੀ।
ਉਹਨਾਂ ਦਾ ਨੰਬਰ ਲੈ ਲਿਆ ਵਾ ਬਾਈ, ਜੇ ਡਬਲ ਮਤਲਬ ਦੂਸਰੀ ਵਾਰੀ ਪੇਮੈਂਟ ਆ ਗਈ ਫੇਰ ਤਾਂ ਭਾਈ ਉਹਨਾਂ ਨੂੰ ਫੋਨ ਕਰ ਦਾਂਗੇ ਕਿ ਭਾਈ ਪਾ ਦਿਓ ਸਾਡੇ ਪੈਸੇ ਵਾਪਸ, ਦੋ ਵਾਰੀ ਆ ਗਏ ਆ, ਹਨਾ ਬਾਈ? ਚੈੱਕ ਕਰ ਲਿਓ ਤੁਸੀਂ ਵੀ, ਮਾੜਾ ਧਿਆਨ ਰੱਖਿਓ।
ਭੈਣ ਚੋ, ਸਾਨੂੰ ਤੇ ਨੌਲੇਜ ਹੀ ਪਤਾ ਹੀ ਨਹੀਂ ਰਹਿੰਦਾ ਸਾਲਾ।
ਕੋਈ ਨਾ, ਮੈਂ ਦੇਖ ਲੂੰਗਾ। ਵੈਸੇ ਤੁਹਾਡਾ ਧਿਆਨ ਸੱਚੀ ਤੁਸੀਂ ਨਹੀਂ ਦੇਖਣਾ ਸੀ, ਮੈਂ ਦੇਖ ਲੂੰਗਾ, ਤੁਹਾਨੂੰ ਚੇਤਾ ਨਹੀਂ ਰਹਿਣਾ ਸੀ।
ਅੱਜ ਹੋਏ ਹੋਣੇ। ਇਧਰ ਧਰਤੀ ਤੱਕ ਹੁਣ ਹੋਈ ਉਹ ਫੁੱਲ ਅਸਲ 'ਚ।
ਹਾਂ, ਹੁਣ ਨਹੀਂ ਲੋੜ ਪੈਣੀ।
ਹੁਣ ਤਾਂ ਘੋੜਾ ਨਹੀਂ ਲੋੜ ਪੈਣੀ, ਹੁਣ ਤਾਂ ਹੁਣ ਇਹ ਵਿਚਾਰਾ।
ਮੌਸਮ ਬਹੁਤ ਵਧੀਆ ਹੋਇਆ ਵਾ, ਸ਼ਾਮ ਦਾ ਟਾਈਮ ਆ।
ਆਵੇ ਦੋ ਉਹ ਤਿੰਨ ਰੀ ਹੋ ਗਏ ਜਾਣੇ ਤੇ ਫੀਲਡ ਐਵੇਂ।
ਇੱਕ ਗੱਲ ਆ, ਖਰੜ ਤੋਂ ਸ਼ੁਰੂ ਹੋ ਕੇ ਜਲੰਧਰ ਤੱਕ ਇੰਨਾ ਵਧੀਆ ਰੋਡ ਆ ਨਾ, ਸਵਾਦ ਆ ਜਾਂਦਾ ਗੱਡੀ ਚਲਾਉਣ ਦਾ, ਮਜ਼ਾ ਆਉਂਦਾ ਪੂਰਾ।
ਜਿੱਦਾਂ ਫਾਸਟ ਐਂਡ ਫਿਊਰੀਅਸ ਗੇਮ ਖੇਡਣ।
ਹਾਂ, ਭਾਈ ਹੁਣੀ ਪੂਰੇ ਰਾਣੀ ਕੱਟ ਮਾਰਦੇ ਪਏ ਆ।
ਹਾਂ, ਪੂਰੇ
ਆ ਚੈੱਕ ਕਰੋ। ਆ ਵੀ ਗੱਡੀਆਂ ਦਾ ਟਾਈਮ ਹੁੰਦਾ ਸੀ ਨਾ ਓਮਨੀ। ਇਹ ਤਾਂ ਮਤਲਬ ਵਾਇਰਲ ਹੋ ਗਈ, ਉਹ ਚੱਕ ਕੇ ਨਹੀਂ ਲਿਆਂਦੇ ਫਿਲਮਾਂ 'ਚ, ਕੁੜੀ ਚੱਕ ਕੇ ਲੈ ਜਾਂਦੇ ਹੁੰਦੇ ਕਿਡਨੈਪਰਾਂ ਵਾਲੀ।
ਉਹਦਾ ਰੰਗ ਵੇਖ ਲਾ ਕਿੱਦਾਂ ਲਾਲ ਕਾਲੀਆਂ ਜਿਹੀਆਂ ਰੱਖੀਆਂ ਨੇ।
ਆਹੋ, ਇੱਕ ਦਰਵਾਜ਼ਾ ਜਿਹੜਾ ਇਦਾਂ ਖੁੱਲਦਾ ਸੀ ਇਹਦਾ, ਉਹ ਵਧੀਆ ਚੀਜ਼ ਸੀ, ਪਰ ਉਹ ਕਾਮਯਾਬ ਨਹੀਂ ਹੋਇਆ।
ਪੰਮਾ ਵੀ।
ਤੇ ਬਾਈ ਨਵਾਂ ਸ਼ਹਿਰ ਬਾਈਪਾਸ ਤੇ ਆ ਤਾਂ ਆਪਣੀ ਦੂਜੀ ਗੱਡੀ ਵੀ ਟੱਕਰ ਗਈ ਆ ਮਿੰਟੇ ਭਾ ਵਾਲੀ। ਇਹ ਵੀ ਚੰਡੀਗੜ੍ਹੋਂ ਆਈ ਆ ਗੱਡੀ, ਪਿੱਛੇ ਸੀਗੀ, ਹੁਣ ਅੱਗੇ ਕੀਤੀ ਆ। 4400 ਨੰਬਰ ਆਹ ਗੱਡੀ ਦਾ ਵੀ ਨੰਬਰ 4400 ਆ। ਇਹ ਵੀ ਮਿੰਟੇ ਭਾ ਵਾਲੀ ਗੱਡੀ ਆ। ਕਹਿੰਦਾ ਵੀਡੀਓ ਬਣਾਉਣੀ, ਮੈਂ ਕਿਹਾ ਬਣਾ ਦਿੰਦੇ ਆ, ਅੱਗੇ ਲਾਈਟਾਂ ਜਦੋਂ ਆਉਗੀਆਂ। ਭਰਾਵਾ ਫੇਰ ਸਾਈਡ ਤੇ ਲਾ ਲਾ, ਸੈਂਟਰ 'ਚ ਕਾਹਦੀ?
ਇਹਦੇ ਪਿੱਛੇ ਕੋਈ ਲਾਈਟ ਲਾ ਲਾ। ਦਾਂ ਦਾਂ ਦੇ ਦੋ ਬਲਬ ਹੋਣੇ।
ਇਹ ਠੋਕੂ ਕਿਸੇ ਨੂੰ ਸਾਲਾ। ਸੈਂਟਰ 'ਚ ਜਾਂਦਾ ਪਿਆ ਤੇ ਸਪੀਡ ਹੈਗੀ 20 ਦੀ।
ਹੈਲੋ। ਹਾਂ।
ਭਾਈ ਤਾਂ ਅੱਗੇ ਗੱਲ ਪਏ ਹੋਏ ਹਨਾ।
ਸੈਂਟਰ 'ਚ ਜਾਣ ਦਿਆ ਸਾਲਾ, ਸਪੀਡ 20 ਦੀ। ਇੱਕ ਗੱਡੀ ਵਾਲੇ ਜਿੱਦਾਂ ਉਹ ਅਚਾਨਕ ਜਿੱਦਾਂ ਕਈ ਕਾਂਡ ਹੁੰਦੇ ਹੀ ਅੱਜ ਕੱਲ।
ਤਾਂ ਲਓ ਵੀ ਬਾਈ, ਰਮਤੇ ਰਮਤੇ ਚੋਬਰ ਜਲੰਧਰ ਪਹੁੰਚ ਗਏ ਆਪਣੇ ਹੋਮ ਟਾਊਨ ਤੇ ਭਾਈ ਹੁਣੀ ਚੱਲੇ ਆਪਣੇ ਘਰੇ। ਉਹ ਸਾਹਮਣੇ ਗੱਡੀ ਖੜੀ ਭਾਈ ਹੁਣਾਂ ਦੀ।
ਸਵੇਰੇ ਮਿਲਦੇ ਆ।
ਚਲੋ ਬਾਈ। ਲਓ ਵੀ ਬਾਈ, ਕੰਮ ਫਾਈਨਲ ਆ। ਨਿਰਮਲ ਭਾਈ ਹੁਣੀ ਆਪਣੇ ਘਰੇ ਚੱਲ ਗਏ ਆ ਤੇ ਮੈਂ ਆਹ ਵਾਲੀ ਗੱਡੀ ਮਿੰਟੇ ਭਾ ਵਾਲੀ ਆ, ਉਹਨਾਂ ਨੂੰ ਫੜਾਉਣ ਚੱਲਾ ਵਾਂ। ਉਸ ਤੋਂ ਬਾਅਦ ਸੱਜਣ ਫਿਰ ਤੋਂ ਮੋਟਰਸਾਈਕਲ ਤੇ ਹੋ ਜਾਣਗੇ। ਤੇ ਬਸ ਜਾਂਦੇ ਜਾਂਦੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਵਗੈਰਾ ਕਰ ਦਿਓ ਜੇ ਵਧੀਆ ਲੱਗਾ ਤੇ ਜੇ ਮਜ਼ਾ ਆਇਆ ਵੀਡੀਓ ਦੇਖਣ ਦਾ। ਤੇ ਬਸ ਓਕੇ ਆ ਜੀ, ਧੰਨਵਾਦ ਆ, ਬਹੁਤ ਬਹੁਤ ਧੰਨਵਾਦ।